ਵੀ ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਜਿੱਤ ਪ੍ਰਾਪਤ ਕਰਦਾ ਹੈ। ਬਹੁਤ ਵਧੀਆ ਕੁਸ਼ਤੀ, ਸ਼ਾਬਾਸ਼। ਇੱਕ ਕਵੀ ਨੇ ਬਹੁਤ ਸੋਹਣਾ ਲਿਖਿਆ ਹੈ, ਕਹਿੰਦਾ ਤੇਰੇ ਵਰਗਾ ਹੋਰ ਨਾ ਕੋਈ ਇਸ ਦੁਨੀਆ ਵਿੱਚ ਆਇਆ ਹੈ। ਸੱਤ ਧਰਮ ਜਾਰਾ ਮੂਰਤ ਗੁਰੂ ਨਾਨਕ ਸਦਵਾਇਆ। ਬੁਰੇ ਨਾਲ ਸਭ ਬੁਰੀ ਕਰਿੰਦੇ, ਮਾਫ ਕਰਨ ਕਈ ਸਿਆਣੇ, ਉਹ ਬੁਰੇ ਨਾਲ ਫਿਰ ਨੇਕੀ ਕਰਨੀ, ਇਹ ਗੁਰੂ ਨਾਨਕ ਜਾਣੇ। ਬੁਰੇ ਨਾਲ ਫਿਰ ਨੇਕੀ ਕਰਨੀ, ਇਹ ਗੁਰੂ ਨਾਨਕ ਜਾਣੇ। ਇਸ ਮਾਂ ਖੇਡ ਕੁਸ਼ਤੀ ਨੂੰ ਮਾਣ ਬਖਸ਼ਿਆ ਕਲਯੁਗ ਅਵਤਾਰ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਨ੍ਹਾਂ ਨੇ ਮਲਹਾਰ ਰਾਗ ਦੇ ਵਿੱਚ ਇਹਨਾਂ ਪਹਿਲਵਾਨਾਂ ਦੇ ਅਖਾੜੇ ਦੀ ਬਾਬਤ ਸ਼ਬਦ ਅੰਕਿਤ ਕੀਤਾ ਹੈ। ਆਪੇ ਛਿੰਝ ਪਵਾਏ ਮੱਲਾਂ ਖਾੜਾ ਰਚਿਆ, ਲੱਥੇ ਭੜਥੂ ਪਾਏ ਗੁਰਮੁਖ ਮੱਚਿਆ, ਮਨਮੁਖ ਮਾਰੇ ਪਸਾੜ ਮੂਰਖ ਕੱਚਿਆ, ਆਪ ਭਿੜੈ ਮਰੇ ਆਪ ਆਪ ਕਾਰਜ ਰਚਿਆ, ਸਭਨਾ ਖਸਮ ਏਕ ਹੈ ਗੁਰਮੁਖ ਜਾਣੀਐ, ਹੁਕਮ ਲਿਖੈ ਸਿਰ ਲੇਖ ਬਿਨ ਕਲਮ ਮਸ ਬਾਣੀਐ, ਸਤ ਸੰਗਤ ਮਿਲਾਪ ਜਿੱਥੈ ਹਰ ਗੁਣ ਸਦਾ ਵਖਾਣੀਐ, ਨਾਨਕ ਸੱਚਾ ਸ਼ਬਦ ਸਲਾਹ ਸੱਚ ਪਹਿਚਾਣੀਐ। ਕੈਰੀ ਲੱਗਾ ਵੀ ਪਹਿਲਵਾਨ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੱਸਿਆ ਵੀ ਜਿਹੜਾ ਇਹ ਸਾਰਾ ਸੰਸਾਰ ਹੈ, ਇੱਕ ਪਹਿਲਵਾਨਾਂ ਦੇ ਅਖਾੜੇ ਦੀ ਨਿਆਈਂ ਹੈ। ਜਿਹੜਾ ਇਹਦੇ ਵਿੱਚ ਘੋਲ ਲੱਗਿਆ, ਉਹ ਗੁਰਮੁਖ ਤੇ ਮਨਮੁਖ ਬੰਦੇ ਦਾ ਘੋਲ ਲੱਗਿਆ। ਜਿਹੜਾ ਗੁਰਮੁਖ ਬੰਦਾ ਹੈ, ਉਹ ਮਨਮੁਖ ਬੰਦੇ ਨੂੰ ਪਛਾੜ ਕੇ ਪਿੱਛੇ ਸਿੱਟ ਕੇ ਇਸ ਸੰਸਾਰ ਰੂਪੀ ਛਿੰਝ ਅਖਾੜੇ ਦੇ ਵਿੱਚੋਂ ਜਿੱਤ ਕੇ ਚਲਿਆ ਜਾਂਦਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਬਾਣੀ ਦੇ ਵਿੱਚ ਇਹਨਾਂ ਪਹਿਲਵਾਨਾਂ ਨੂੰ ਸਤਿਕਾਰ ਬਖਸ਼ਿਆ। ਅਜੀਮ ਪਹਿਲਵਾਨ ਜੋ ਕਿ ਐਮਪੀ ਤੋਂ ਪਹੁੰਚਿਆ ਵੀ ਦੇਖੋ, ਕਈ ਸਟੇਟਾਂ ਟੱਪ ਕੇ ਆਇਆ ਹੈ ਤੇ ਨੀਰ ਪਹਿਲਵਾਨ ਜੀਂਦ ਦੇ ਵਿਚਕਾਰ ਬੜਾ ਸਖਤ ਮੁਕਾਬਲਾ ਚੱਲਦਾ ਹੋਇਆ ਤੇ ਦੇਖੋ ਕਿਹੜਾ ਪਹਿਲਵਾਨ ਇਹ ਕੁਸ਼ਤੀ ਤੇ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦੇ ਕੁਸ਼ਤੀ ਕੁਸ਼ਤੀ ਹਰ ਕੋਈ ਕਰਦਾ ਹੈ ਬਈ ਕੁਸ਼ਤੀ ਕਰਨੀ ਔਖੀ ਏ, ਮਨ ਮਾਰ ਸਾਹ ਜੋ ਬਣਦੇ। ਠੀਕ ਹੈ ਜੀ। ਹਾਂਜੀ, ਜਿਹੜੀ ਅਗਲੀ ਕੁਸ਼ਤੀ ਹੈ, ਚੰਦਰ ਪਹਿਲਵਾਨ ਖੇੜੀ, ਜਾਕਰ ਪਹਿਲਵਾਨ ਸ਼ੇਰੋਂ, ਇਹਨਾਂ ਪਹਿਲਵਾਨਾਂ ਨੂੰ ਅਸ਼ੀਰਵਾਦ ਦੇਣ ਲਈ ਸਾਡੇ ਜਨੇਰੀਆ ਨਗਰ ਦੀ ਸਮੁੱਚੀ ਪੰਚਾਇਤ ਉਹ ਖਾੜੇ ਪਾਸ ਵਿੱਚ ਇਹਨਾਂ ਪਹਿਲਵਾਨ ਨੂੰ ਅਸ਼ੀਰਵਾਦ ਦੇਣਗੇ। ਇਸ ਤੋਂ ਬਾਅਦ ਇਹ ਦੋਨੇ ਪਹਿਲਵਾਨ ਲਾਈਨ ਅਪ ਹੋਣਗੇ। ਅਜੀਮ ਪਹਿਲਵਾਨ ਐਮਪੀ ਤੇ ਨੀਰ ਪਹਿਲਵਾਨ ਜੀਂਦ ਦੇ ਵਿਚਕਾਰ ਬੜਾ ਸਖਤ ਮੁਕਾਬਲਾ ਚੱਲਦਾ ਹੋਇਆ। ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦਾ ਨਾ ਰੁਕਣਾ ਨਾ ਪਾਣੀ ਪੀਣਾ, ਇਹ ਮੱਲਾਂ ਨੂੰ ਕਹਿਣਾ, ਉਹ ਕਲਾ ਜੰਗ ਢਾਕ ਜਾਂ ਧੋਬੀ ਮਾਰੋ ਤੇ ਫਿਰ ਕੁਸ਼ਤੀ ਦਾ ਮੁੱਲ ਪੈਣਾ। ਕਲਾ ਜੰਗ ਢਾਕ ਜਾਂ ਧੋਬੀ ਮਾਰੋ ਤੇ ਫਿਰ ਕੁਸ਼ਤੀ ਦਾ ਮੁੱਲ ਪੈਣਾ। 365 ਗਾਵਾਂ ਨੂੰ ਜਨਮ ਦਿੱਤਾ ਉਸਤਾਦ ਨੂਰੋਦੀਨ ਜੀ ਨੇ। ਉਹ ਬੱਲੇ ਤੇਰੇ ਜਾਨਾ, ਅਜੀਮ ਪਹਿਲਵਾਨ ਨੇ ਅਟੈਕ ਕੀਤਾ। ਔਰ ਸ਼ਾਬਾਸ਼, ਚਾਹ ਥੱਲੇ ਦੀ, ਲੜਾਈ ਹੱਲੇ ਦੀ। ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ ਪਹਿਲਵਾਨਾਂ ਦੇ ਨਾਂ ਤੇ ਬਣਾ ਕੇ। ਬੜੀ ਤਕੜੀ ਕੁਸ਼ਤੀ ਚੱਲਦੀ ਹੋਈ। ਅਜੀਮ ਪਹਿਲਵਾਨ ਐਮਪੀ ਇਸ ਟਾਈਮ ਉੱਪਰ ਵੀ ਤੇ ਨੀਰ ਪਹਿਲਵਾਨ ਜੀਂਦ ਵਾਲਾ ਥੱਲੇ। ਦੇਖੋ ਕਿਹੜੇ ਪਹਿਲਵਾਨ ਦੀ ਹੁੰਦੀ ਹੈ ਬੱਲੇ ਬੱਲੇ ਤੇ ਦੇਖੋ ਕਿਹੜੇ ਪਹਿਲਵਾਨ ਦੀ ਹੁੰਦੀ ਹੈ ਬੱਲੇ ਬੱਲੇ। ਕਹਿੰਦਾ, ਖੇਡਾਂ ਨੂੰ ਨਾ ਜਾਇਓ ਭੁੱਲੋ ਪੰਜਾਬੀਓ, ਆ ਨਸ਼ਿਆਂ ਚ ਰੁੜ੍ਹਦੀ ਜਾਂਦੀ ਜਵਾਨੀ ਨੂੰ ਬਚਾਇਓ ਪੰਜਾਬੀਓ, ਨਸ਼ਿਆਂ ਚ ਰੁੜ੍ਹਦੀ ਜਾਂਦੀ ਜਵਾਨੀ ਨੂੰ ਬਚਾਇਓ ਪੰਜਾਬੀਓ। ਓ ਬੱਲੇ ਬੱਲੇ ਬੱਲੇ, ਆਈ ਸ਼ਾਬਾਸ਼, ਵਾਹ ਤੇਰੇ ਜਵਾਨਾ। ਆੜ੍ਹਤੀਆਂ ਦੇ ਕੰਡੇ ਵਾਂਗੂ ਤੋਲ ਕੇ ਰੱਖ ਦਿੱਤਾ ਬਈ ਅਜੀਮ ਪਹਿਲਵਾਨ ਨੇ। ਬੜੀ ਤਕੜੀ ਕੁਸ਼ਤੀ ਚੱਲਦੀ। ਉਧਰ ਜੱਸਾ ਪਹਿਲਵਾਨ ਜੀ ਪੱਟੀ, ਪੰਜਾਬ ਕੇਸਰੀ, ਹਿੰਦ ਕੇਸਰੀ ਸਲਵਿੰਦਰ ਸਿੰਘ ਸਿੰਦੇ ਪਹਿਲਵਾਨ ਦਾ ਫਰਜ਼ੰਦ ਹੈ। ਵਿਰਸੇ ਚੋਂ ਮਿਲੀ ਆ ਪਹਿਲਵਾਨੀ। ਇਸ ਪਹਿਲਵਾਨ ਨੇ ਹਿੰਦੁਸਤਾਨ ਦੀ ਪਹਿਲਵਾਨੀ ਦੇ ਖੇਤਰ ਵਿੱਚ ਬੜੀਆਂ ਮੱਲਾਂ ਮਾਰੀਆਂ ਨੇ। ਅੱਜ ਉਸ ਪਹਿਲਵਾਨ ਦੇ ਵੀ ਤੁਹਾਨੂੰ ਦਰਸ਼ਨ ਕਰਵਾਏ ਜਾਣਗੇ। ਉਧਰ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਮੰਗੀ ਬੱਗਾ ਪਿੰਡ ਤੇ ਸਨੀ ਕਾਲਾ ਸੰਘਾ ਨੇੜੇ ਨਕੋਦਰ, ਇਹ ਦੋ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਵੀ ਮੰਚ ਤੇ ਸ਼ੋਭਿਤ ਨੇ। ਇਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤੇ ਹੁਣ ਮੈਂ ਬੇਨਤੀ ਕਰੂੰਗਾ ਸਾਡੀ ਸਮੁੱਚੀ ਗ੍ਰਾਮ ਪੰਚਾਇਤ, ਤੇ ਮੈਂ ਬੇਨਤੀ ਕਰੂੰ ਕਾਬਲ ਤੇ ਗਗਨ, ਬਾਪੂ ਮਹਿੰਗਾ ਸਿੰਘ ਜੀ ਪੰਚਾਇਤ ਨੂੰ ਸਪੋਰਟ ਕਰਕੇ ਲੈ ਕੇ ਆਉਣਗੇ ਤੇ ਇੱਕ ਯਾਦਗਾਰ ਫੋਟੋ ਹੋਣੀ ਹੈ। ਉਸ ਤੋਂ ਬਾਅਦ ਆਪਾਂ ਨੇ ਫਿਰ ਇਹ ਪਹਿਲਵਾਨਾਂ ਤੁਹਾਨੂੰ ਕੁਸ਼ਤੀ ਦਿਖਾਉਣੀ ਹੈ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦਾ, ਖੇਡਾਂ ਨੂੰ ਨਾ ਜਾਇਓ ਭੁੱਲੋ ਪੰਜਾਬੀਓ, ਆ ਨਸ਼ਿਆਂ ਚ ਰੁੜ੍ਹਦੀ ਜਾਂਦੀ ਜਵਾਨੀ ਨੂੰ ਬਚਾਇਓ ਪੰਜਾਬੀਓ, ਨਸ਼ਿਆਂ ਚ ਰੁੜ੍ਹਦੀ ਜਾਂਦੀ ਜਵਾਨੀ ਨੂੰ ਬਚਾਇਓ ਪੰਜਾਬੀਓ। ਪੰਜਾਬੀ ਲੋਕਾਂ ਵਿੱਚ ਨੁਕਸ ਪੈ ਗਿਆ ਹੈ ਵੀ ਵਿੱਚ ਨਸ਼ਿਆਂ ਦੇ ਵੜ ਗਏ, ਥਾਂ ਥਾਂ ਪਿੰਡਾਂ ਵਿੱਚ ਹੋ ਗਏ ਠੇਕੇ, ਜਾ ਤੜਕੇ ਹੀ ਖੜਦੇ, ਉਹ ਦਿਨੇ ਰਾਤ ਤੇ ਪੀਂਦੇ ਦਾਰੂ, ਕਿਸੇ ਸਮੇਂ ਨਹੀਂ ਹਟਦੇ, ਬਹੁਤੇ ਕਰਕੇ ਪੀਣ ਦਿਹਾੜੀ, ਜੱਟ ਜ਼ਮੀਨਾਂ ਧਰਦੇ। ਹੁਣ ਦੀ ਪੀੜ੍ਹੀ ਵੜ ਗਈ ਨਸ਼ੇ ਵਿੱਚ ਤੇ ਬਾਅਦ ਨਸ਼ੇ ਨਹੀਂ ਛੱਡਦੇ। ਉਹ ਬਹੁਤੇ ਮੈਂ ਦੇਖੇ ਖਾ ਕੇ ਗੋਲੀਆਂ ਮਰਦੇ, ਬਹੁਤੇ ਮੈਂ ਦੇਖੇ ਬਈ ਲਾ ਕੇ ਟੀਕੇ ਮਰਦੇ। ਇਹ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦਾ ਵੀ ਇੱਕ ਬਹੁਤ ਵਧੀਆ ਉਪਰਾਲਾ ਹੈ। ਬਹੁਤ ਹੀ ਵਧੀਆ ਕੁਸ਼ਤੀ ਚੱਲਦੀ ਹੋਈ। ਅਜੀਮ ਪਹਿਲਵਾਨ ਨੇ ਇਸ ਟਾਈਮ ਗਰਦਨ ਤੇ ਗੋਡਾ ਧਰਿਆ ਤੇ ਨੀਰ ਪਹਿਲਵਾਨ ਥੱਲੇ, ਜੀਂਦ ਵਾਲਾ ਪਹਿਲਵਾਨ ਥੱਲੇ। ਦੇਖੋ ਕਿਹੜੇ ਪਹਿਲਵਾਨ ਦੀ ਹੁੰਦੀ ਹੈ ਬੱਲੇ ਬੱਲੇ ਤੇ ਦੇਖੋ ਕਿਹੜੇ ਪਹਿਲਵਾਨ ਦੀ ਹੁੰਦੀ ਹੈ ਬੱਲੇ ਬੱਲੇ। ਹੌਲੀ ਹੌਲੀ ਕੁਸ਼ਤੀ ਪ੍ਰੇਮੀਆਂ ਦਾ ਇਕੱਠ ਹੁੰਦਾ ਹੋਇਆ। ਦਰਸ਼ਕ ਵੀਰੋ, ਇੱਕ ਕਵੀ ਨੇ ਬਹੁਤ ਸੋਹਣਾ ਲਿਖਿਆ, ਆਓ ਭੱਜ ਕੇ, ਬੈਠੋ ਸੱਜ ਕੇ, ਖਾਓ ਰੱਜ ਕੇ ਤੇ ਬੋਲੋ ਗੱਜ ਕੇ। ਸਾਰੇ ਗੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।